ਹਰਿਮੰਦਰ ਸਾਹਿਬ ਦੇ ਗ੍ਰੰਥੀ ਹੋਣ ਜਾਂ ਹਰਿਮੰਦਰ ਸਾਹਿਬ ਕੋਈ ਕੀਰਤਨ ਕਰ ਰਿਹਾ ਹੁੰਦਾ, ਉਹਦੀ ਇੰਨੀ ਇੱਜ਼ਤ ਹੁੰਦੀ ਹੈ, ਇੰਨੀ ਆਓ ਭਗਤ ਹੁੰਦੀ ਹੈ, ਉਹਨਾਂ ਦੇ ਪੈਰਾਂ ਦੀ ਧੂੜ ਨੂੰ ਵੀ ਲੋਕ ਕਈ ਵਾਰੀ ਮੱਥੇ ਤੇ ਲਾਉਂਦੇ ਆ।
ਹੂੰ।
ਤੇ ਇੱਕ ਗੁਰੂ ਘਰ ਜਿਹੜਾ ਆਮ ਗੁਰਦੁਆਰਾ ਹੈ, ਉੱਥੇ ਕੋਈ ਕੀਰਤਨ ਕਰਦਾ ਹੈ ਜਾਂ ਉੱਥੇ ਕੋਈ ਡਿਊਟੀ ਕਰ ਰਿਹਾ ਜਾਂ ਉੱਥੇ ਕੋਈ ਗ੍ਰੰਥੀ ਦੀ ਡਿਊਟੀ ਕਰ ਰਿਹਾ, ਉੱਥੇ ਕੋਈ ਇੰਨਾ ਜ਼ਿਆਦਾ ਤਵੱਜੋ ਨਹੀਂ ਦਿੰਦਾ, ਰਿਸਪੈਕਟ ਜ਼ਰੂਰ ਕਰਦੇ ਨੇ। ਫਰਕ ਕਿਉਂ ਹੈ? ਉੱਥੇ ਵੀ ਗੁਰੂ ਗ੍ਰੰਥ ਸਾਹਿਬ ਹੈ, ਇੱਥੇ ਵੀ ਗੁਰੂ ਗ੍ਰੰਥ ਸਾਹਿਬ ਹੈ, ਉੱਥੇ ਵੀ ਬਾਣੀ ਪੜ੍ਹੀ ਜਾਂਦੀ ਹੈ, ਇੱਥੇ ਵੀ ਬਾਣੀ ਪੜ੍ਹੀ ਜਾਂਦੀ ਹੈ। ਇਹ ਤਾਂ ਸਿੰਪਲ ਜਿਹੀ ਗੱਲ ਹੈ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ, ਹਨਾ।
ਥਾਨ ਸੁਹਾਵਾ ਰਾਮ ਰਾਜਾ।
ਤੇ ਜਿੱਥੇ ਪ੍ਰਮਾਤਮਾ ਬਹਿ ਹੀ ਗਿਆ ਜਾ ਕੇ, ਤੇ ਉੱਥੇ ਕੀ ਹਰਿਮੰਦਰ ਸਾਹਿਬ ਤੇ ਕੀ ਆਮ ਜਗ੍ਹਾ।
ਪਰ ਇਹ ਵੀ ਗੱਲ ਹੈ ਨਾ, ਜੇ ਆਪਾਂ ਹਰਿਮੰਦਰ ਸਾਹਿਬ ਦੇ ਕੀਰਤਨੀਆਂ ਦੀ ਗੱਲ ਕਰਦੇ ਹਾਂ, ਰਾਗੀ ਸਿੰਘਾਂ ਦੀ ਗੱਲ ਕਰਦੇ ਹਾਂ, ਉਹ ਐਵੇਂ ਤਾਂ ਨਹੀਂ ਰਾਗੀ ਬਣੇ। ਉਹਨਾਂ ਨੂੰ ਰਾਗਾਂ ਦੇ ਗਿਆਨ ਨੇ, ਉਹਨਾਂ ਨੇ ਗੁਰਬਾਣੀ ਦੇ ਗਿਆਨ ਹੈ। ਸਭ ਤੋਂ ਵੱਡੀ ਗੱਲ, ਉੱਥੇ ਤੁਸੀਂ ਪੋਥੀ ਨਹੀਂ ਰੱਖ ਸਕਦੇ, ਉੱਥੇ ਤੁਸੀਂ ਫੋਨ ਨਹੀਂ ਰੱਖ ਸਕਦੇ, ਤੁਹਾਨੂੰ ਜਿਹੜਾ ਗਿਆਨ ਹੈ ਉਹ ਮੂੰਹ ਜ਼ਬਾਨੀ ਹੋਣਾ ਚਾਹੀਦਾ। ਉਹ ਬੜੀਆਂ ਬੜੀਆਂ ਪੇਪਰ ਪਾਸ ਕਰਕੇ ਉੱਥੇ ਬੈਠੇ, ਬਹੁਤ ਮਿਹਨਤਾਂ ਕਰਕੇ ਉੱਥੇ ਬੈਠੇ। ਜੇ ਮਿਹਨਤ ਕਰਕੇ ਬੈਠੇ ਫਿਰ ਸਨਮਾਨ ਤਾਂ ਫਿਰ ਮਿਲਣਾ ਹੀ ਹੈ।
ਤੇ ਫਿਰ ਆਪਾਂ ਗੁਰੂ ਘਰ ਦੇ ਜਿਹੜੇ ਨਾਰਮਲ ਗੁਰਦੁਆਰੇ ਹੁੰਦੇ ਨੇ, ਆਪਾਂ ਉੱਥੇ ਗ੍ਰੰਥੀ ਕਿਉਂ ਤਾਂ ਰੱਖਣ ਵਾਲੇ ਤੇ ਫਿਰ ਡਿਪੈਂਡ ਹੈ ਨਾ, ਕਿਉਂ ਰੱਖਦੇ ਹੋ ਐਸੇ ਗ੍ਰੰਥੀ? ਹਰਿਮੰਦਰ ਸਾਹਿਬ ਦੀ ਮਤਲਬ ਕਿ ਕਾਨੂੰਨ ਹੈ ਉੱਥੋਂ ਦਾ, ਉੱਥੋਂ ਦਾ ਇੱਕ ਦਾਇਰਾ ਹੈ, ਤਾਂ ਐਵੇਂ ਦੇ ਗ੍ਰੰਥੀ ਰਹਿੰਦੇ ਨੇ ਜਿਹਨਾਂ ਨੂੰ ਨੌਲੇਜ ਹੈ, ਆਮ ਨਹੀਂ ਰੱਖਦੇ ਨਾ ਕਿਸੇ ਨੂੰ।
ਹੂੰ। ਹੂੰ। ਹੂੰ।
ਤੇ ਫਿਰ ਆਮ ਗੁਰਦੁਆਰੇ 'ਚ ਰੱਖਦੇ ਕਿਉਂ ਹੈ? ਫਿਰ ਉਹਨੂੰ ਜੇ ਰੱਖ ਲੈਂਦੇ ਨੇ, ਫਿਰ ਉਹਨੂੰ ਗ੍ਰੰਥੀ ਦਾ ਟੈਗ ਕਿਉਂ ਦਿੰਦੇ ਆ? ਗ੍ਰੰਥੀ ਤਾਂ ਗ੍ਰੰਥੀ ਹੈ ਨਾ ਭਾਜੀ।
ਹੂੰ।
ਬਾਣੀ ਤਾਂ ਉਹ ਵੀ ਪੜ੍ਹ ਰਿਹਾ, ਉਹ ਵੱਖਰੀ ਗੱਲ ਹੈ, ਉਹ ਜ਼ਬਾਨੀ ਪੜ੍ਹ ਰਿਹਾ, ਉਹ ਵੱਖਰੀ ਗੱਲ ਹੈ ਇੱਕ ਦੇਖ ਕੇ। ਪਰ ਬਹੁਤ ਸਾਰੇ ਪਿੰਡਾਂ ਦੇ ਗ੍ਰੰਥੀ ਵੀ ਐਸੇ ਨੇ ਜਿਹਨਾਂ ਨੂੰ ਸਭ ਕੁਝ ਯਾਦ ਹੈ, ਮੂੰਹ ਜ਼ਬਾਨੀ ਕੰਠ ਹੈ।
ਮੂੰਹ ਜ਼ਬਾਨੀ। ਹੂੰ। ਹੂੰ।
ਗੁਰਬਾਣੀ ਤਾਂ ਹਰ ਇੱਕ ਗ੍ਰੰਥੀ ਨੂੰ ਕੰਠ ਹੁੰਦੀ ਹੈ। ਜਦੋਂ ਕੋਈ ਆਪਾਂ ਚੀਜ਼ ਨੂੰ ਵਾਰ-ਵਾਰ ਵਾਰ-ਵਾਰ ਪੜ੍ਹਾਂਗੇ, ਗੁਰਬਾਣੀ ਕੰਠ ਹੋ ਜਾਂਦੀ ਹੈ।
ਹੂੰ। ਹੂੰ।
ਮੈਨੂੰ ਸੁਖਮਨੀ ਸਾਹਿਬ ਕੰਠ ਸੀ, ਜਪਜੀ ਸਾਹਿਬ ਕੰਠ ਸੀ, ਪੰਜ ਬਾਣੀਆਂ ਦਾ ਕੰਠ ਸੀ, ਆਸਾ ਦੀ ਵਾਰ ਕੰਠ ਸੀ। ਹੌਲੀ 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 ਹੁਣ ਦਿਮਾਗ 'ਚ ਨਹੀਂ ਰਿਹਾ, ਜਿਵੇਂ ਨਹੀਂ ਕਰਦੇ ਹਨਾ, ਕਦੀ ਹੋ ਗਿਆ ਪੜ੍ਹ ਲਿਆ, ਪਰ ਮੈਨੂੰ ਕਿਸੇ ਟਾਈਮ ਦੇ ਵਿੱਚ ਕੰਠ ਸੀ। ਪਰ ਜੇ ਮੈਂ ਕੰਟੀਨਿਊ ਰੱਖਦਾ ਸ਼ਾਇਦ ਮੈਂ ਕਦੀ ਨਾ ਭੁੱਲਦਾ। ਪਰ ਗੁਰਬਾਣੀ ਇੱਕ ਐਸੀ ਚੀਜ਼, ਐਸੀ ਇੱਕ ਅਨਮੋਲ ਮਤਲਬ ਕਿ ਹੈ ਕਿ ਜੇ ਤੁਸੀਂ ਵਾਰ-ਵਾਰ ਵਾਰ-ਵਾਰ ਪੜ੍ਹੋਗੇ ਨਾ, ਤੁਹਾਨੂੰ ਯਾਦ ਕਰਨ ਦੀ ਲੋੜ ਨਹੀਂ ਪੈਂਦੀ, ਯਾਦ ਹੋ ਜਾਂਦੀ ਹੈ ਆਟੋਮੈਟਿਕਲੀ, ਕੰਠ ਹੋ ਜਾਂਦੀ ਹੈ।
ਯਾਦ ਹੋ ਜਾਂਦੀ।
ਸੋ ਫਿਰ ਕੀ ਉਹ ਮੈਂ ਭਾਜੀ ਦੇਖੋ ਉਹਨਾਂ ਤੇ ਮੈਂ ਕੋਈ ਮੇਰੀ ਔਕਾਤ ਹੀ ਨਹੀਂ ਹੈਗੀ ਕਿ ਮੈਂ ਹਰਿਮੰਦਰ ਸਾਹਿਬ ਦੇ ਗ੍ਰੰਥੀ ਦੀ ਕੋਈ ਗੱਲ ਕਰਕੇ ਇੱਦਾਂ ਕੰਪੇਅਰ ਕਰਾਂ।
ਹੂੰ।
ਮੈਂ ਇੱਕ ਸੁਭਾਵਿਕ ਗੱਲ ਕਰ ਰਿਹਾ ਵੀ ਫਰਕ ਕਿਉਂ ਹੈ ਫਿਰ, ਹਨਾ ਯਾਰ? ਜਿਵੇਂ ਉਹ ਵੀ ਗ੍ਰੰਥੀ ਨੇ, ਇਹ ਵੀ ਗ੍ਰੰਥੀ ਨੇ, ਫਰਕ ਵੀ ਮੇਰੇ ਜਿੱਥੇ ਆਪਾਂ ਗੁਰਬਾਣੀ ਨਹੀਂ ਲਿਖਤਾ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਸਾਨ ਸੁਹਾਵਾ ਰਾਮ ਰਾਜੇ। ਸਾਡੇ ਸਤਿਗੁਰੂ ਗੁਰੂ ਪਰਮਾਤਮਾ ਕੌਣ ਹੈ? ਗੁਰੂ ਗ੍ਰੰਥ ਸਾਹਿਬ ਹੈ।
ਹੂੰ।
ਤੇ ਜਿੱਥੇ ਉਹ ਗੁਰੂ ਗੱਦੀ ਚੜੀ ਗਈ, ਉੱਥੇ ਤਾਂ ਫਿਰ ਗੱਲ ਹੀ ਖਤਮ ਹੋ ਜਾਂਦੀ ਹੈ ਨਾ ਭਾਜੀ।
ਹੂੰ।
ਤੇ ਉੱਥੇ ਵੀ ਤਾਂ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਦਾ ਹੀ ਹੈ। ਜੇ ਉੱਥੇ ਇੰਨੇ ਕਾਨੂੰਨ, ਇੰਨਾ ਸਾਰਾ ਕੁਛ ਹੈਗਾ, ਤੇ ਫਿਰ ਜਿੱਥੇ ਪ੍ਰਕਾਸ਼ ਹੋਵੇ ਉੱਥੇ ਵੀ ਕਾਨੂੰਨ ਹੋਣੇ ਚਾਹੀਦੇ ਨੇ, ਮਰਿਆਦਾ ਤਾਂ ਉੱਥੇ ਵੀ ਹੋਣੀ ਚਾਹੀਦੀ ਹੈ।
ਹੂੰ।
ਜੇ ਉੱਥੇ ਇਸ ਚੀਜ਼ ਦੀ ਮਰਿਆਦਾ ਹੈ ਤਾਂ ਮਰਿਆਦਾ ਤਾਂ ਸਾਰੇ ਪਾਸੇ ਹੋਣੀ ਚਾਹੀਦੀ ਹੈ।
ਹੂੰ।
ਫਿਰ ਇਕੱਲੀ ਉੱਥੇ ਕਿਉਂ ਮਰਿਆਦਾ? ਫਿਰ ਹਰ ਗੁਰੂ ਘਰ 'ਚ ਮਰਿਆਦਾ ਹੋਣੀ ਚਾਹੀਦੀ ਹੈ ਕਿ ਭਾਈ ਗੁਰਬਾਣੀ ਕੰਠ ਹੋਣੀ ਚਾਹੀਦੀ ਹੈ, ਫਿਰ ਓਨੀ ਇੱਜ਼ਤ ਵੀ ਮਿਲੇ ਫਿਰ ਨਾਲ।
ਹੂੰ।
ਪਰ ਗੱਲ ਤਾਂ ਉੱਥੇ ਹੀ ਆ ਜਾਂਦੀ ਹੈ ਕਿ ਬਸ ਜਿਵੇਂ ਦਾ ਢੋਲ ਸੀ ਉਵੇਂ ਦਾ ਵਜਾਤਾ, ਹਨਾ, ਗੱਲ ਹੋ ਜਾਂਦੀ, ਤਾਂ ਹੋਰ ਤਾਂ ਕੁਛ ਨਹੀਂ ਹੈ।
ਗੁਰਬਾਣੀ ਤੋਂ ਦੂਰ ਹੋ ਗਏ। ਤੁਸੀਂ ਆਪ ਹੀ ਕਿਹਾ ਸਾਨੂੰ ਤੁਹਾਨੂੰ ਸਭ ਕੁਝ ਕੰਠ ਸੀਗਾ।
ਭਾਜੀ ਦੂਰ ਹੋਣਾ ਇੱਕ ਅਲੱਗ ਚੀਜ਼ ਹੈ, ਕਿਉਂਕਿ ਦੇਖੋ ਰੋਜ਼ ਆਸਾ ਦੀ ਵਾਰ ਦਾ ਪਾਠ ਕਰਨਾ, ਰੋਜ਼ ਸੁਖਮਨੀ ਸਾਹਿਬ ਦਾ ਪਾਠ ਕਰਨਾ, ਨਾਰਮਲ ਲਾਈਫ 'ਚ ਕਿੰਨੇ ਪਰਸੈਂਟ ਲੋਕ ਕਰਦੇ ਹੋਣਗੇ? ਜੇ ਤੁਸੀਂ ਉਹਨਾਂ ਨੂੰ ਜੋਬ ਦਓਗੇ ਇਸ ਕੰਮ ਦੀ, ਉਹ ਕਰਨਗੇ ਰੋਜ਼। ਉਹ ਸਾਡੀ ਜੋਬ ਸੀ, ਅਸੀਂ ਕਰਦੇ ਸੀ, ਅਸੀਂ ਕੋਈ ਆਪਦੇ ਵਾਸਤੇ ਨਹੀਂ ਸੀ ਕਰਦੇ। ਬਹੁਤ ਸਾਰੇ ਗ੍ਰੰਥੀ ਐਸੇ ਨੇ ਪੰਜਾਂ ਬਾਣੀਆਂ ਦਾ ਰੋਜ਼।
ਮਤਲਬ ਤੁਸੀਂ ਜੌਬ ਦੇ ਹਿਸਾਬ ਨਾਲ ਕੀਤਾ, ਤੁਸੀਂ ਇਹ ਗੱਲ ਮੰਨ ਰਹੇ ਹੋ। ਮੈਂ ਕਹਿੰਦਾ ਵੱਡੀ ਗੱਲ ਆ, ਤੁਸੀਂ ਮੰਨ ਰਹੇ ਹੋ, ਤੁਸੀਂ ਮੰਨ ਰਹੇ ਹੋ, ਤੁਸੀਂ ਜੌਬ ਦੇ ਹਿਸਾਬ।
ਮੈਂ ਭਾਜੀ ਮੰਨ ਰਿਹਾ, ਮੈਂ ਤਾਂ ਕਹਿ ਰਿਹਾ ਭਾਜੀ, ਤੁਸੀਂ ਮੈਨੂੰ ਕਹੋ ਕਿ ਲੱਕੀ ਜੀ ਤੁਸੀਂ ਰੋਜ਼ ਪੰਜਾਂ ਬਾਣੀਆਂ ਦਾ ਪਾਠ ਕਰਨਾ ਹੈ, ਮੇਰੇ ਤੋਂ ਨਹੀਂ ਹੋਏਗਾ ਭਾਜੀ। ਪਰ ਜਦੋਂ ਬੰਦੇ ਦੇ ਸਿਰ ਤੇ ਪਈ ਹੁੰਦੀ ਹੈ ਕਿ ਨਹੀਂ ਮੇਰੀ ਡਿਊਟੀ ਮੈਨੂੰ ਕਰਨਾ ਪੈਣਾ ਹੈ, ਸਪੀਕਰ ਦੇ ਵਿੱਚ ਬੋਲ ਕੇ ਕਰਨਾ ਪੈਣਾ, ਤਾਂ ਕਰਨਾ ਹੀ ਕਰਨਾ, ਸਾਰੇ ਕਰਦੇ ਆ। ਕੋਈ ਵੀ ਗ੍ਰੰਥੀ ਹੈ, ਜਦੋਂ 2 ਦਿਨ ਕਿਤੇ ਘੁੰਮਣ ਜਾਂਦੇ ਆ, ਪੁੱਛੋ ਉਦੋਂ ਪਾਠ ਕਰਦੇ ਹੋਣਗੇ ਉਹ? ਹਾਂ ਠੀਕ ਹੈ, ਜਿਹੜੇ ਬਹੁਤ ਨੇੜੇ ਨੇ ਕਰਦੇ ਹੋਣਗੇ, ਪਰ 100 ਦੇ ਵਿੱਚੋਂ 80% ਲੋਕ ਐਸੇ ਨੇ ਜਿਹੜੇ ਸਕਿੱਪ ਕਰ ਜਾਂਦੇ ਨੇ। ਭਾਜੀ ਦੇਖੋ ਕੋਈ ਵੀ ਕੰਮ ਹੈ ਨਾ ਗੁਰਬਾਣੀ ਦੇ ਰਿਲੇਟਡ, ਮੈਂ ਇੱਕ ਚੀਜ਼ ਦੇਖੀ ਹੈ, ਜਿੰਨਾ ਚਿਰ ਤੁਹਾਡੇ ਸਿਰ ਤੇ ਨਹੀਂ ਪਈ ਹੋਈ ਓਨਾ ਚਿਰ ਤੁਸੀਂ ਪਾਠ ਨਹੀਂ ਕਰਦੇ, ਚਾਹੇ ਉਹ ਦੁੱਖ ਹੋਵੇ ਚਾਹੇ ਸੁੱਖ ਹੋਵੇ।
ਹੂੰ
ਬੜਾ ਦੁੱਖ ਆ ਜਾਏ ਬੰਦੇ ਕੋਲ ਤਾਂ ਪਾਠ ਵਾਲੇ ਪਾਸੇ ਹੋ ਜਾਏਗਾ ਉਹ, ਤੇ ਬਹੁਤ ਸੁੱਖ ਮਿਲਿਆ ਹੋਇਆ ਬੰਦਾ ਪਾਠ ਵਾਲੇ ਪਾਸੇ ਛੇਤੀ ਨਹੀਂ ਹੁੰਦਾ। ਜਾਂ ਬੰਦੇ ਦੀ ਡਿਊਟੀ ਐਸੀ ਹੋਵੇ ਕਿ ਯਾਰ ਇੰਨੇ ਪੈਸੇ ਮਿਲਣੇ ਆ ਜਾਂ ਇਹ ਜੌਬ ਹੈ ਤੇ ਪਾਠ ਕਰਨਾ ਹੈ ਤੇ ਸਵੇਰੇ ਸ਼ਾਮ ਕਰਨਗੇ, ਠੀਕ ਹੈ ਨਾ।
ਹੂੰ
ਸੋ ਕਹਿਣ ਦਾ ਭਾਵ ਇਹ ਹੈ ਵੀ ਜਦੋਂ ਜੌਬ ਲਾ ਲਓ ਜਾਂ ਡਿਊਟੀ ਸੀ ਉਦੋਂ ਕਰਿਆ ਪਾਠ, ਸਵੇਰੇ ਸ਼ਾਮ ਕਰਦੇ ਸੀ, ਠੀਕ ਹੈ ਨਾ। ਆਪਦੇ ਵਾਸਤੇ ਹੁਣ ਜਿੰਨਾ ਕੁ ਹੁੰਦਾ ਓਨਾ ਕਰ ਲੈਂਦੇ ਆ।
ਪਰ ਇਹ ਗੱਲ ਆ, ਜਿਹਨੂੰ ਨਾਮ ਦੀ ਖੁਮਾਰੀ ਹੁੰਦੀ ਆ ਉਹ ਜਪਦਾ ਹੀ ਆ, ਜਿਹਨੂੰ ਪਿਆਰ ਹੁੰਦਾ ਉਹ ਜਪਦਾ ਹੀ ਆ।
ਭਾਜੀ ਉਹ ਫਿਰ ਜਪਦਾ ਹੀ ਹੈ, ਤੇ ਉਹ ਤਾਂ ਮੈਂ ਚਾਹਣਾ ਵੀ ਪਰਮਾਤਮਾ ਕਿਰਪਾ ਕਰੇ ਕਿ ਸਾਡੇ ਵਰਗਿਆਂ ਤੇ ਵੀ ਉਹ ਖੁਮਾਰੀ ਚੜ੍ਹ ਜੇ ਕਿਸੇ ਟਾਈਮ ਦੇ ਵਿੱਚ, ਹਨਾ।
ਹੂੰ
ਹਰ ਇੱਕ ਬੰਦੇ ਤੇ ਚੜ੍ਹਨੀ ਚਾਹੀਦੀ ਹੈ, ਉਹ ਵੀ ਜ਼ਰੂਰੀ ਹੈ, ਪਰ ਉਹ ਤਾਂ ਫਿਰ ਉਹਦੀ ਨਜ਼ਰ ਸਵੱਲੀ ਚਾਹੀਦੀ ਹੈ ਨਾ। ਮੈਂ ਤਾਂ ਪਹਿਲਾਂ ਹੀ ਕਹਿ ਕੇ ਹਟਿਆ ਕਿ ਸਾਡੀ ਔਕਾਤ ਹੀ ਨਹੀਂ ਹੈਗੀ ਯਾਰ ਕਿ ਅਸੀਂ ਇਹ ਗੱਲਾਂ ਵੀ ਕਰੀਏ, ਹਨਾ।
ਇਹ ਤਾਂ ਨਹੀਂ ਸੀ ਤੁਸੀਂ ਕਹਿ ਰਹੇ ਹੋ ਵੀ ਮੇਰੀ ਜੌਬ ਸੀ, ਤੁਸੀਂ ਉਹਨੂੰ ਜੌਬ ਮੰਨ ਰਹੇ ਸੀ ਤਾਂ ਗੁਰੂ ਸਾਹਿਬ ਨੇ ਤੁਹਾਡੇ ਤੋਂ ਕੰਮ ਖੋਹ ਲਿਆ,
ਹੂੰ ਹੂੰ ਭਾਜੀ ਇੱਦਾਂ ਨਹੀਂ, ਦੇਖੋ ਇਹ ਵੀ ਕਹਿ ਸਕਦੇ ਹਾਂ ਆਪਾਂ, ਕੰਮ ਖੋਹ ਲਿਆ ਦੀ ਗੱਲ ਹੋਰ ਹੁੰਦੀ ਹੈ, ਹਨਾ। ਦੇਖੋ ਗੱਲ ਤਾਂ ਇਹੀ ਹੈ, ਕੋਈ ਵੀ ਕੰਮ ਹੈ, ਇੱਕ ਚੀਜ਼ ਤਾਂ ਸਿੱਖੀ ਹੈ ਨਾ ਫਿਰ ਕਿ ਜੇ ਤੁਸੀਂ ਦਿਲ ਦੇ ਨਾਲ ਕੋਈ ਕੰਮ ਕਰਦੇ ਹੋ। ਅੱਛਾ ਤੁਸੀਂ ਭਾਜੀ ਕੋਈ ਵੀ ਜੋਬ ਲਾ ਲਓ, ਕੋਈ ਕੰਮ ਲਾ ਲਓ, ਹਨਾ, ਤੁਸੀਂ ਅਗਰ ਕੋਈ ਕੰਮ ਕਰ ਰਹੇ ਹੋ ਜਿਹਦੇ ਅਧੀਨ ਤੁਸੀਂ ਕੰਮ ਕਰ ਰਹੇ ਹੋ ਉਹ ਤੁਹਾਨੂੰ ਇੱਜ਼ਤ ਨਹੀਂ ਦੇਵੇਗਾ, ਤਾਂ ਤੁਸੀਂ ਫੇਰ ਹੀ ਉਹਨੂੰ ਜੋਬ ਸਮਝੋਗੇ ਨਾ, ਤੇ ਫੇਰ ਹੀ ਉਹਨੂੰ ਛੱਡੋਗੇ ਨਾ ਤੁਸੀਂ। ਜੇ ਤੁਹਾਨੂੰ ਉਹ ਇੱਜ਼ਤ ਹੀ ਨਹੀਂ ਦੇਗਾ ਜਿਹਦੇ ਅਧੀਨ ਤੁਸੀਂ ਕੰਮ ਕਰਦੇ ਹੋ, ਉਹ ਜੋਬ ਹੈ।
ਫਿਰ
ਤੇ ਜੇ ਤੁਹਾਨੂੰ ਜਿਹਦੇ ਅੰਡਰ ਤੁਸੀਂ ਕੰਮ ਕਰ ਰਹੇ ਹੋ ਤੁਹਾਨੂੰ ਉੱਥੇ ਫੀਲਿੰਗ ਹੀ ਘਰ ਵਾਲੀ ਆਏਗੀ, ਤੁਹਾਨੂੰ ਜੋਬ ਵਾਲੀ ਫੀਲਿੰਗ ਆਏਗੀ ਨਹੀਂ।
ਜੌਬ ਲੱਗੇਗੀ ਨਹੀਂ।
ਤਾਂ ਮੇਰੇ ਵਾਸਤੇ ਜੋਬ ਕਿਉਂ ਸੀ, ਮੈਂ ਇਹੀ ਤਾਂ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ। ਜੇ ਮੈਨੂੰ ਕੋਈ ਪ੍ਰਧਾਨ ਪੈਸੇ ਦੇ ਰਿਹਾ ਬਾਣੀ ਪੜ੍ਹਨ ਦੇ, ਤੇ ਉਸ ਤੋਂ ਬਾਅਦ ਮੈਨੂੰ ਟੋਕ ਵੀ ਰਿਹਾ, ਉਸ ਤੋਂ ਬਾਅਦ ਮੈਨੂੰ ਬਿਨਾਂ ਗੱਲ ਤੋਂ ਮਤਲਬ ਕਿ ਜਲੀਲ ਵੀ ਕਰ ਰਿਹਾ, ਤੇ ਇਹਦਾ ਮਤਲਬ ਮੈਂ ਤਾਂ ਉਹਦੇ ਵਾਸਤੇ ਜੋਬ ਕਰ ਰਿਹਾ ਨਾ, ਮੈਂ ਬਾਣੀ ਵਾਸਤੇ ਥੋੜ੍ਹੀ ਕਰ ਰਿਹਾ, ਜਾਂ ਗੁਰਦੁਆਰੇ ਵਾਸਤੇ ਥੋੜ੍ਹੀ ਕਰ ਰਿਹਾ, ਸੰਗਤ ਵਾਸਤੇ ਥੋੜ੍ਹੀ ਕਰ ਰਿਹਾ। ਫਿਰ
ਇਹ ਬੜਾ ਵੱਡਾ ਸਵਾਲ ਚੱਕਿਆ ਤੁਸੀਂ।
ਮੈਂ ਸੰਗਤ ਵਾਸਤੇ ਥੋੜ੍ਹੀ ਕਰ ਰਿਹਾ, ਇਹ ਤਾਂ ਜੋਬ ਦਾ ਜੋਬ ਹੀ ਹੈ। ਜਦੋਂ ਮੈਂ ਕਿਸੇ ਚੀਜ਼ ਦੇ ਪੈਸੇ ਲੈ ਰਿਹਾ ਤਾਂ it means job ਹੈ, ਠੀਕ ਹੈ ਨਾ।
ਹੂੰ
ਪਰ ਜੇ ਮੈਨੂੰ ਉਹੀ ਇੱਜ਼ਤ ਮਿਲੇ ਉੱਥੇ, ਕਿਸੇ ਨੂੰ ਵੀ ਉਸ ਗੱਲ ਦੀ ਪੂਰੀ ਰਿਸਪੈਕਟ ਮਿਲੇ, ਹਨਾ, ਤਾਂ ਫਿਰ ਤਾਂ ਬੰਦਾ ਜੀ ਜਾਨ ਲਾ ਦਿੰਦਾ ਭਾਜੀ।
ਹੂੰ
ਸਾਡੇ ਰਾਗੀ ਗ੍ਰੰਥੀ ਐਸੇ ਐਸੇ ਦਿਲ ਵਾਲੇ ਬੰਦੇ ਨੇ ਜਿਹੜੇ ਕਿ ਲੋਕੀ ਅਰਦਾਸਾਂ ਕਰਾਉਣ ਆਉਂਦੇ ਆ ਨਾ, ਅਰਦਾਸ ਕਰਦੇ ਆ, ਗਿਆਨੀ ਜੀ ਅਰਦਾਸ ਕਰਿਓ। ਜੇ ਗਿਆਨੀ ਦੀ ਅਵਰ ਦੀ ਅਰਦਾਸ ਜੇ ਪੂਰੀ ਤਾਂ ਹੀ ਹੋਏਗੀ ਨਾ ਜੇ ਗਿਆਨੀ ਬੜਾ ਸੁਖੀ ਤੇ ਬੜਾ ਸ਼ਾਂਤਮਈ ਅੰਦਰੋਂ ਹੋਏਗਾ, ਤੇ ਨਹੀਂ ਤਾਂ ਕੀ ਤੁਹਾਡੀ ਅਰਦਾਸ ਪੂਰੀ ਹੋਏਗੀ,
ਹੂੰ
ਹਨਾ? ਕਿਤੇ ਗੁਰਦੁਆਰੇ ਤੋਂ ਘਰੋਂ ਬਾਹਰ ਜਾਣਾ ਹੈ, ਕਿਤੇ ਪ੍ਰੋਗਰਾਮ ਤੇ ਜਾ ਰਹੇ ਹਾਂ ਤਾਂ ਅਰਦਾਸ ਕਰਾਉਂਦਾ, ਕੋਈ ਬੱਚਾ ਜੰਮ ਗਿਆ ਤਾਂ ਅਰਦਾਸ ਕਰਾਉਂਦਾ, ਕੋਈ ਪਾਸ ਹੋ ਗਿਆ ਤਾਂ ਅਰਦਾਸ ਕਰਾਉਂਦਾ, ਕਿਸੇ ਦਾ ਪੇਪਰ ਹੈ ਵਧੀਆ ਹੋ ਜੇ ਤਾਂ ਅਰਦਾਸ ਕਰਾਉਂਦੇ। ਦਿਨ 'ਚ ਪਤਾ ਨਹੀਂ ਕਿੰਨੇ ਲੋਕ ਅਰਦਾਸਾਂ ਕਰਾਉਂਦੇ ਆ, ਹਨਾ?
ਹੂੰ
ਬਟ ਤੁਸੀਂ ਗਿਆਨੀ ਨੂੰ ਖੁਸ਼ ਨਹੀਂ ਰੱਖ ਰਹੇ ਤੁਸੀਂ। ਭਾਜੀ ਚਲੋ ਸਾਰੀਆਂ ਗੱਲਾਂ ਛੱਡੋ, ਮੈਂ ਤਾਂ ਇਹ ਕਹਿ ਰਿਹਾ ਯਾਰ ਵੀ ਗੁਰੂ ਘਰ ਦੇ ਵਜ਼ੀਰ ਨੂੰ ਥੋੜ੍ਹਾ ਜਿਹਾ ਹੱਥਾਂ 'ਤੇ ਚੱਕ ਕੇ ਰੱਖਣਾ ਚਾਹੀਦਾ, ਮਤਲਬ ਖੁਸ਼ ਰੱਖਣਾ ਚਾਹੀਦਾ, ਤਾਂ ਕਿ ਉਹ ਜੋਬ ਉਹਨੂੰ ਜੋਬ ਸਮਝੇ ਹੀ ਨਾ।
ਹੂੰ
ਉਹਨੂੰ ਲੱਗੇ ਯਾਰ ਮੇਰਾ ਫਰਜ਼ ਹੈ, ਮੇਰਾ ਧਰਮ ਹੈ, ਮੇਰੀ ਡਿਊਟੀ ਹੈ, ਮੈਂ ਇੱਕ ਪ੍ਰਚਾਰਕ ਬਣਾ। ਮੁਸਲਮਾਨ ਲਾ ਲਓ, ਹੋਰ ਲਾ ਲਓ, ਦੇਖੋ ਕਿਵੇਂ ਕਿੰਨਾ ਪ੍ਰਚਾਰ ਵਾਸਤੇ ਕਿੰਨਾ ਕੁਛ ਕਰਦੇ ਆ ਉਹ।
ਹੂੰ
ਕਦੀ ਤੁਸੀਂ ਲਾਇਬ੍ਰੇਰੀ ਜਾ ਕੇ ਬੁੱਕਸ, ਮੈਨੂੰ ਨਾਮ ਨਹੀਂ ਯਾਦ ਆ ਰਿਹਾ, ਪੜ੍ਹ ਕੇ ਦੇਖਿਓ, ਔਨਲਾਈਨ ਸਰਚ ਕਰਕੇ ਦੇਖਿਓ। ਸਾਡੇ ਧਰਮ ਦੇ ਵਿੱਚ ਸਭ ਤੋਂ ਵੱਡੀ ਪ੍ਰਚਾਰ ਦੀ ਜਗ੍ਹਾ ਗੁਰੂ ਗ੍ਰੰਥ ਸਾਹਿਬ ਗੁਰਦੁਆਰਾ। ਜੇ ਅਸੀਂ ਪ੍ਰਚਾਰਕ ਨੂੰ ਸਪੋਰਟ ਹੀ ਨਹੀਂ ਕਰ ਰਹੇ ਤਾਂ ਕੀ ਧਰਮ ਦਾ ਪ੍ਰਚਾਰ ਕਰਨਾ? ਗ੍ਰੰਥੀ ਦੀ ਡਿਊਟੀ ਕੀ ਇਕੱਲਾ ਪਾਠ ਕਰਨ ਦੀ ਹੈ ਸਵੇਰੇ ਸ਼ਾਮ? ਗ੍ਰੰਥੀ ਦੀ ਡਿਊਟੀ ਪ੍ਰਚਾਰ ਕਰਨ ਦੀ ਹੈ, ਪ੍ਰਚਾਰ ਕਰਨ ਦੀ ਹੈ।
ਪ੍ਰਚਾਰ ਕਰਨ ਦੀ।
ਤੇ ਜੇ ਉਹ ਪ੍ਰਚਾਰਕ ਹੀ ਤੁਸੀਂ ਜਲੀਲ ਕਰ ਰਹੇ ਹੋ ਤਾਂ ਕੀ ਉਹ ਪ੍ਰਚਾਰ ਕਰੇਗਾ, ਕੀ ਕਿਸੇ ਨੂੰ ਲਾਏਗਾ, ਕਿਸੇ ਨੂੰ ਨੇੜੇ ਹੋਣਾ? ਜਿੰਨੇ ਫਿਰ ਉਹ ਕਥਾ ਹੋ ਰਹੀ ਹੁੰਦੀ ਹੈ, ਉਹ ਕਿਉਂ ਨਹੀਂ ਕਿਸੇ ਲੋਕਾਂ ਤੇ ਅਸਰ ਹੁੰਦਾ? ਆਪ ਜਪਰਾ ਕਿਵੇਂ ਸੀ ਉਹ, ਅਵਰ ਉਪਦੇਸੈ ਆਪ ਨਾ ਕਰੈ, ਇਦਾਂ ਹੀ ਸੀ ਹਨਾ ਗੁਰਬਾਣੀ ਦੀ ਪੰਕਤੀ ਹੈ ਵੀ ਆਪ ਕਰਨਾ ਨਹੀਂ ਹੈ, ਦੂਜਿਆਂ ਨੂੰ ਉਪਦੇਸ਼ ਦੇਈ ਜਾਓ ਤੇ ਉਹ ਕੋਈ ਅਸਰ ਪੈਂਦਾ ਹੀ ਨਹੀਂ।
ਹੂੰ ਹੂੰ ਹਾਂਜੀ ਹਾਂਜੀ।
ਉਹ ਜੈਸੇ ਕੋ ਤੈਸਾ ਵਾਲਾ ਕੰਮ ਹੈ। ਅਸਰ ਓਨਾ ਚਿਰ ਨਹੀਂ ਹੁੰਦਾ ਜਿੰਨਾ ਚਿਰ ਬੰਦਾ ਆਪਦੇ ਆਪ ਤੇ ਗੱਲ ਨੂੰ ਅਮਲ ਤੇ ਨਾ ਲੈ ਕੇ ਆਵੇ। ਤੁਸੀਂ ਪਹਿਲਾਂ ਆਪ ਕਰੋਗੇ, ਅਮਲ ਕਰੋਗੇ ਤਾਂ ਦੂਜੇ ਤੇ ਅਸਰ ਹੋਏਗਾ। ਤੇ ਜੇ ਤੁਸੀਂ ਆਪ ਨਹੀਂ ਕਰ ਰਹੇ, ਤੁਸੀਂ ਸਟੇਜ ਤੇ ਬੈਠ ਕੇ ਜਿੰਨੀ ਮਰਜ਼ੀ ਕਥਾ ਕਰ ਲਓ, ਕੀ ਅਸਰ ਦੂਸਰੇ ਬੰਦੇ ਤੇ ਪਏਗਾ?
ਹੂੰ
ਸੰਤ ਮਸਕੀਨ ਜੀ ਜਦੋਂ ਕਥਾ ਕਰਦੇ ਸੀ ਨਾ, ਤੇ ਸੁਣਿਆ ਲੋਕਾਂ ਤੋਂ, ਪੁਰਾਣੇ ਬਜ਼ੁਰਗਾਂ ਤੋਂ, ਜਾਂ ਅੱਜ YouTube ਤੇ ਕਈ ਵਾਰੀ ਮੈਂ ਸੁਣ ਰਿਹਾ ਹੁੰਦਾ ਤਾਂ ਕਿਤੇ ਕਿਤੇ ਨਾ ਕਿਤੇ ਛਾਪ ਛੁੱਟਦੀ ਹੈ ਉਹਨਾਂ ਦੀ, ਕਿਤੇ ਨਾ ਕਿਤੇ ਫੀਲ ਆਉਂਦਾ ਹੈ ਨਾ, ਉਹ ਜੁੜੇ ਹੋਏ ਸੀ ਤਾਂ ਫੀਲ ਆਉਂਦਾ।
ਫਰਕ ਪੈਂਦਾ, ਫੀਲ ਆਉਂਦਾ। ਹੂੰ
ਤੇ ਜਿਹਨੇ ਲਾਈਵ ਸੁਣਿਆ ਉਹਨੂੰ ਤਾਂ ਕਿੰਨਾ ਆਨੰਦ ਆਇਆ ਹੋਵੇਗਾ, ਪਤਾ ਨਹੀਂ ਕਿੰਨੇ ਲੋਕ ਜੁੜੇ ਹੋਣਗੇ ਗੁਰਬਾਣੀ ਨਾਲ, ਹਨਾ।
ਹੂੰ ਹੂੰ
ਤੇ ਗੱਲ ਉਹੀ ਆ ਜਾਂਦੀ ਹੈ ਕਿ ਵੀ ਇਸ ਸਿਸਟਮ ਨੂੰ ਐਸਾ ਬਣ ਜਾਣਾ ਚਾਹੀਦਾ ਹੈ, ਗੁਰਦੁਆਰੇ ਵਾਲੇ ਸਿਸਟਮ ਨੂੰ, ਕਿ ਗਿਆਨੀ ਨੂੰ ਇਹ ਜੌਬ ਨਾ ਲੱਗੇ, ਉਹਨੂੰ ਲੱਗੇ ਕਿ ਮੈਂ ਪ੍ਰਚਾਰਕ ਹਾਂ ਯਾਰ, ਠੋਕ ਕੇ ਕਹਿਣਾ ਚਾਹੀਦਾ ਮੈਂ ਪ੍ਰਚਾਰਕ ਹਾਂ।
ਹੂੰ ਹੂੰ ਪਰ ਹੁਣ ਲੱਗਦਾ ਨਹੀਂ ਫਰਕ ਪਿਆ?
ਹੋ ਸਕਦਾ ਪਿਆ ਹੋਵੇ ਥੋੜ੍ਹਾ ਬਹੁਤਾ, ਹੈ ਹੀ ਹੈ ਫਰਕ। ਸੋਸ਼ਲ ਮੀਡੀਆ ਕਰਕੇ ਕਾਫੀ ਫਰਕ ਹੈ, ਕਿਉਂਕਿ ਲੋਕੀ ਡਰ ਜਾਂਦੇ ਆ ਵੀਡੀਓ ਪੈ ਜਾਏਗੀ, ਇਹ ਹੋ ਜਾਏਗਾ, ਉਹ ਹੋ ਜਾਏਗਾ।
ਹੂੰ ਕਿਉਂਕਿ ਆਪਾਂ
ਇਹ ਫਰਕ ਤਾਂ ਹੈ, ਡੰਡੇ ਦੇ ਜ਼ੋਰ ਤੇ ਫਰਕ ਹੈ, ਹੋਰ ਕੋਈ ਫਰਕ ਨਹੀਂ। ਅੰਦਰੋਂ ਕੋਈ ਨਹੀਂ ਬੰਦਾ ਸੁਧਰਦਾ, ਅੰਦਰੋਂ ਨਹੀਂ ਸੁਧਰਦਾ ਕੋਈ।
ਹੂੰ
ਗੋਲਕਾਂ ਪਿੱਛੇ ਤਾਂ ਅੱਜ ਵੀ ਕਿਰਪਾਨਾਂ ਚੱਲ ਜਾਂਦੀਆਂ ਗੁਰਦੁਆਰਿਆਂ 'ਚ, ਉਹ ਵੀ ਤਾਂ ਵੀਡੀਓ ਦੇਖਦੇ ਹੀ ਹੋ ਨਾਲ ਦੀ ਨਾਲ।
ਹੂੰ
ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਕਾਹਦੀ ਲੜਾਈ ਯਾਰ ਗੋਲਕਾਂ ਦੀ, ਹਨਾ, ਕਾਹਦੀ ਪ੍ਰਧਾਨਾਂ ਦੀ, ਕਾਹਦੀ ਲੜਾਈ ਆਪਸ ਵਿੱਚ, ਮੈਂ ਪ੍ਰਧਾਨ ਬਣਨਾ, ਤੂੰ ਨਹੀਂ ਬਣਨਾ। ਕਬਰਾਂ 'ਚ ਪੈਰ ਹੁੰਦੇ ਨੇ,
ਗੁਰੂ ਸਾਹਿਬ ਨੇ ਤਾਂ ਸਾਨੂੰ ਸੇਵਾਦਾਰ ਬਣਾਇਆ ਸੀ, ਅਸੀਂ ਪ੍ਰਧਾਨ ਬਣ ਕੇ ਬਹਿ ਗਏ।
ਪ੍ਰਧਾਨ ਬਣ ਕੇ ਬਹਿ ਗਏ। ਭਾਜੀ ਅਸਲ ਦੇ ਵਿੱਚ ਗੁਰੂ ਘਰ ਦਾ ਪ੍ਰਧਾਨ ਵੀ ਉਸੇ ਹੀ ਮਰਿਆਦਾ ਦਾ ਪਾਤਰ ਹੈ ਜੋ ਕਿ ਇੱਕ ਮਰਿਆਦਾ ਗ੍ਰੰਥੀ ਦੀ ਵੀ ਹੁੰਦੀ ਹੈ ਨਾ, ਉਹਦੀ ਵੀ ਉਹੀ ਮਰਿਆਦਾ ਬਣਦੀ ਹੈ।
ਉਹਦੇ ਵੀ ਇਹੀ ਬਣਿਆ।
ਆਪਾਂ ਤਾਂ ਇਕੱਲੇ ਗ੍ਰੰਥੀ ਦੀ ਗੱਲ ਕਰ ਦਿੰਦੇ ਹਾਂ, ਹਾਲਾਂਕਿ ਜੋ ਵੀ ਰਿਸਪੌਂਸੀਬਲ ਬੰਦੇ ਨੇ ਜਿਹੜੇ ਗੁਰੂ ਘਰ ਨੂੰ ਚਲਾ ਰਹੇ ਨੇ, ਪਹਿਲੀ ਗੱਲ ਹੈ ਉਹੀ ਅੰਮ੍ਰਿਤਧਾਰੀ, ਉਹੀ ਇੱਕ ਸੁਚੱਜੇ ਤੇ ਵਧੀਆ ਸੂਝਵਾਨ ਹੋਣੇ ਚਾਹੀਦੇ ਨੇ, ਜਿਹੜੇ ਕਿ ਆਟੋਮੈਟਿਕ ਹੀ ਫਿਰ ਗ੍ਰੰਥੀ ਦਾ ਸਤਿਕਾਰ ਹੋਏਗਾ। ਤੇ ਜੇ ਤੁਸੀਂ ਉੱਪਰ ਜਿਹੜੇ ਸਾਂਭ ਸੰਭਾਲ ਵਾਲੇ ਬੰਦੇ ਹੀ ਮੋਨੇ ਘੋਨੇ ਜਾਂ ਜਿਹੜੇ ਗੁਰੂ ਨਾਲ ਨਹੀਂ ਜੁੜੇ ਹੋਏ ਉਹੋ ਜਿਹੇ ਬਣਾ ਦੋਗੇ, ਤਾਂ ਉਹ ਗ੍ਰੰਥੀ ਦਾ ਸਤਿਕਾਰ ਕਿੱਥੋਂ ਕਰ ਲੈਣਗੇ?
ਪ੍ਰਧਾਨਾਂ ਦੇ ਵਿੱਚ ਇਹ ਬੜਾ ਤੁਸੀਂ ਵੱਡੀ ਗੱਲ ਕਹਿ ਤੀ, ਬੜੇ ਮੈਂ ਵੀ ਦੇਖੇ ਆ ਵੀ ਆਪ ਭਾਵੇਂ ਪੱਗ ਬੰਨ੍ਹੀ ਹੋਵੇ, ਦਾੜ੍ਹੀ ਰੱਖੀ ਹੋਵੇ, ਪਰਿਵਾਰ ਸਾਰਾ ਪਤਿਤ ਹੀ ਹੁੰਦਾ।
ਹਾਂ ਹਾਂ, ਬਿਲਕੁਲ ਹੁੰਦਾ, ਬਹੁਤ ਨੇ ਜੀ, ਬਹੁਤ ਨੇ, ਬਹੁਤ ਨੇ।
ਬੜੇ ਗ੍ਰੰਥੀ ਦੇਖੇ।
ਬਾਹਰ ਵਿਦੇਸ਼ ਵਿੱਚ ਮੈਂ ਇੰਨੇ ਇੰਨੇ ਪ੍ਰਧਾਨ ਦੇਖੇ ਨੇ ਗੁਰੂ ਘਰ ਦੇ, ਅੰਮ੍ਰਿਤ ਵੀ ਛਕਿਆ ਹੋਇਆ, ਸਾਰਾ ਕੁਝ ਕੀਤਾ ਹੋਇਆ। ਉੱਥੇ ਨਾ ਆਫ ਲਾਇਸੈਂਸ ਸ਼ਾਪ ਕਹਿੰਦੇ ਨੇ, ਜਿਵੇਂ ਇੱਥੇ ਕਰਿਆਨੇ ਦੀ ਸ਼ਾਪ ਹੁੰਦੀ ਨਾ, ਤੇ ਆਫ ਲਾਇਸੈਂਸ ਸ਼ਾਪ ਦੇ ਵਿੱਚ ਜਿਵੇਂ ਕਰਿਆਨੇ ਦੀਆਂ ਦੁਕਾਨਾਂ ਥਾਂ ਥਾਂ ਤੇ ਨੇ, ਇੱਦਾਂ ਉੱਥੇ ਦੁਕਾਨਾਂ ਨੇ, ਇਵੇਂ ਸਟੋਰ ਨੇ, ਤੇ ਉੱਥੇ ਸਟੋਰਾਂ ਦੇ ਵਿੱਚ ਦਾਰੂ ਵੀ ਰੱਖੀ ਹੋਈ ਹੈ, ਸਿਗਰਟ ਵੀ ਰੱਖੀ ਹੋਈ ਹੈ, ਜਰਦਾ ਵੀ ਰੱਖਿਆ ਹੋਇਆ, ਸਾਰਾ ਕੁਝ ਵੇਚਦੇ ਨੇ ਉਹ।
ਹੂੰ।
ਗੁਰਦੁਆਰੇ ਦੇ ਪ੍ਰਧਾਨ ਨੇ ਅੱਜ ਦੀ ਡੇਟ 'ਚ ਵੀ ਡਿਟੇਲ ਕੱਢ ਕੇ ਦੇਖ ਲਿਓ, ਕਈਆਂ ਦੀ ਇੱਦਾਂ ਆਫ ਲਾਇਸੈਂਸ ਸ਼ਾਪਸ ਹੋਣਗੀਆਂ ਔਰ ਹੈਗੀਆਂ ਨੇ। ਬਹੁਤ ਸਾਰੇ ਪ੍ਰਧਾਨ ਐਸੇ ਨੇ ਗੁਰਦੁਆਰਿਆਂ ਦੇ ਜਿਨ੍ਹਾਂ ਦੀ ਅੱਜ ਵੀ ਇਹ ਕੰਮ ਕਰ ਰਹੇ ਨੇ, ਉਹ ਅੱਜ ਵੀ ਉਹ ਵੇਚਦੇ ਨੇ, ਹੋਣਗੀਆਂ। ਜੋ ਮੈਂ ਉੱਥੇ ਰਹਿੰਦਿਆਂ ਅੱਖੀਂ ਦੇਖਿਆ, ਉਦੋਂ ਤਾਂ ਮੈਂ ਦੇਖਿਆ ਹੀ ਹੈ ਕਿ ਹੈਗੀਆਂ ਸੀ ਔਰ ਹੈਗੀਆਂ ਨੇ, ਕਿਉਂਕਿ ਟਾਈਮ ਹੋ ਗਿਆ। ਪਰ ਤੁਸੀਂ ਪੜਤਾਲ ਕਰੋਗੇ ਤੁਹਾਨੂੰ ਮਿਲ ਜਾਣਗੇ, ਕੋਈ ਨਾ ਕੋਈ ਪ੍ਰਧਾਨ ਐਸਾ ਗੁਰਦੁਆਰੇ ਦਾ ਮਿਲ ਜਾਏਗਾ ਜਿਹਦੀ ਆਫ ਲਾਇਸੈਂਸ ਸ਼ਾਪ ਹੋਏਗੀ, ਜਿਹੜੇ ਕਿ ਇੱਦਾਂ ਚੀਜ਼ ਉੱਥੇ ਆਮ ਸਮਝਦੇ ਨੇ ਕਿਉਂਕਿ ਵਿਦੇਸ਼ ਵਿੱਚ ਬੈਠੇ ਹੋ।
ਪ੍ਰਧਾਨਗੀਆਂ ਫਿਰ ਸਿਰਫ ਪੈਸੇ ਦੀਆਂ ਰਹਿ ਗਈਆਂ।
ਪੈਸੇ ਦੀਆਂ ਰਹਿ ਗਈਆਂ ਭਾਜੀ, ਹੋਰ ਕੁਛ ਨਹੀਂ ਹੈਗਾ। ਪਤਾ ਨਹੀਂ ਕਿਉਂ ਲੋਕ ਪੈਸੇ ਪਿੱਛੇ ਦੌੜਦੇ ਨੇ। ਮੇਰੇ ਹਿਸਾਬ ਨਾਲ ਲੋਕਾਂ ਨੂੰ ਨਾ ਮਤਲਬ ਕਿ ਸਮਝਣਾ ਚਾਹੀਦਾ ਥੋੜ੍ਹਾ ਜਿਹਾ ਵੀ ਜੋ ਜ਼ਿੰਦਗੀ 'ਚ ਹੈ ਉਹ ਮਿਲ ਹੀ ਜਾਣਾ।
ਹੂੰ।
ਅਤੇ ਜਿਹਨਾਂ ਲੋਕਾਂ ਨੂੰ ਲੱਗਦਾ ਨਾ ਕਿ ਪੈਸੇ ਨਾਲ ਸਕੂਨ ਹੈ, ਜਿਹਨਾਂ ਲੋਕਾਂ ਨੂੰ ਲੱਗਦਾ ਕਿ ਪੈਸੇ ਨਾਲ ਸਕੂਨ ਹੈ, ਹੈ ਨਾ, ਅਤੇ ਪੈਸੇ ਨਾਲ ਹੀ ਸਾਰਾ ਕੁਛ ਹੈਗਾ, ਅਤੇ ਮੈਂ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦਾ ਕਿ ਮੈਂ ਜ਼ਿੰਦਗੀ ਦਾ ਹਰ ਐਕਸਪੀਰੀਅੰਸ ਕਰਕੇ ਬੈਠਾ ਵੀਰੋ, ਪੈਸੇ ਪਿੱਛੇ ਜਿੰਨਾ ਮਰਜ਼ੀ ਦੌੜ ਦਿਓ, ਕੋਈ ਸਕੂਨ ਨਹੀਂ ਹੈਗਾ। ਜਿੰਨਾ ਤੁਸੀਂ ਕੋਈ ਵੀ ਕੰਮ ਹੈ, ਅਗਰ ਤੁਸੀਂ ਇਮਾਨਦਾਰੀ ਨਾਲ ਸੱਚ ਹੱਕ।